ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਦਿਹਾੜਾ ਆਉਣ ਵਾਲਾ ਹੈ, ਖਾਲਸਾ ਸਾਜਨਾ ਦਿਵਸ ਆਉਣ ਵਾਲਾ। ਪੂਰੀ ਦੀ ਪੂਰੀ ਸਿੱਖ ਕੌਮ ਦੁਨੀਆ ਦੇ ਵਿੱਚ ਜਿੱਥੇ ਵੀ ਵੱਸਦੀ ਹੋਵੇ, ਉਸ ਦਿਨ ਨੂੰ ਧੂਮ-ਧਾਮ ਦੇ ਨਾਲ ਮਨਾਉਂਦੀ। ਵਿਸਾਖੀ ਇੱਕ ਡੂੰਘਾ ਜੁੜਿਆ ਹੋਇਆ ਦਿਨ ਹੈ ਸਿੱਖ ਕੌਮ ਦੇ ਨਾਲ। ਗੁਰੂ ਕਾਲ ਤੋਂ ਲੈ ਕੇ ਅੱਜ ਤੱਕ ਸਿੱਖ ਇਸ ਦਿਨ ਨੂੰ ਜਿਹੜਾ ਆ ਉਹ ਮਨਾਉਂਦੇ ਆ ਰਹੇ ਨੇ, ਜਿੱਥੇ ਇਤਿਹਾਸਕ ਤੌਰ ਤੇ ਬਹੁਤ ਸਾਰੀਆਂ ਘਟਨਾਵਾਂ ਵੀ ਇਹਦੇ ਨਾਲ ਜੁੜੀਆਂ ਨੇ ਨਾਲ ਦੀ ਨਾਲ। ਤੇ ਜਿਹੜਾ ਸਾਡਾ ਮੌਜੂਦਾ ਸੰਘਰਸ਼ ਆ, ਇੰਡੀਆ ਦੇ ਵਿੱਚ ਰਹਿੰਦੇ ਹੋਏ ਜਿਹੜੇ ਪੰਜਾਬ ਦੀ ਜੱਦੋਜਹਿਦ ਆ, ਜਿਹੜੀ ਸਿੱਖਾਂ ਦਾ ਸੰਘਰਸ਼ ਆ, ਉਹਦੇ ਵਿੱਚ ਵੀ ਵਿਸਾਖੀ ਵਾਲੇ ਦਿਨ ਦੇ ਨਾਲ ਇੱਕ ਅਹਿਮ ਘਟਨਾ ਜੁੜੀ ਹੈ। ਤਕਰੀਬਨ 46 ਸਾਲ ਪਹਿਲਾਂ 13 ਅਪ੍ਰੈਲ 1978 ਨੂੰ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਸਾਕਾ ਵਰਤਦਾ ਹੈ, ਜਿਹਦੇ ਵਿੱਚ ਗੁਰੂਡਮ ਨੂੰ ਚੈਲੰਜ ਕਰਨ ਵਾਲੇ ਨਿਰੰਕਾਰੀ, ਜਿਨ੍ਹਾਂ ਨੂੰ ਪੰਥ ਨਕਲੀ ਨਿਰੰਕਾਰੀ ਕਹਿ ਕੇ ਵੀ ਸੰਬੋਧਨ ਕਰਦਾ ਹੈ, ਉਹਨਾਂ ਵੱਲੋਂ ਗੁਰੂ ਮਹਾਰਾਜ ਖਾਲਸਾ ਪੰਥ ਨੂੰ ਛੁਡਾਉਣ ਦੇ ਲਈ ਜਿਹੜੀਆਂ ਉਸ ਵਕਤ ਹਰਕਤਾਂ ਕੀਤੀਆਂ ਜਾਂਦੀਆਂ ਸੀ, ਉਹਨਾਂ ਨੂੰ ਡੱਕਣ ਦੇ ਲਈ 13 ਸਿੰਘ ਗਏ ਸੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ, ਜਿਨ੍ਹਾਂ ਨੂੰ ਨਿਰੰਕਾਰੀਆਂ ਵੱਲੋਂ ਗੋਲੀਆਂ ਮਾਰ ਕੇ 13 ਅਪ੍ਰੈਲ 1978 ਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਇੱਕ ਇਹੋ ਜਿਹੀ ਘਟਨਾ ਸੀ, ਇਹੋ ਜਿਹਾ ਇੱਕ ਇੰਸੀਡੈਂਟ ਸੀ, ਜਿਹਨੇ ਮੌਜੂਦਾ ਸਮੇਂ ਦਾ ਸੰਘਰਸ਼ ਜਿਹੜਾ ਪੰਜਾਬ ਦਾ ਜਾਂ ਖਾਸ ਤੌਰ ਦੇ ਉੱਤੇ ਸਿੱਖਾਂ ਦਾ, ਉਹਦਾ ਇੱਕ ਮੋੜ ਕੱਟਿਆ, ਇੱਕ ਮੁੱਢ ਬੰਨ੍ਹਿਆ। ਬੇਸ਼ੱਕ ਕੁਝ ਸੰਸਥਾਵਾਂ 1978 ਤੋਂ ਪਹਿਲਾਂ ਵੀ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੀਆਂ ਸੀ, ਪਰ ਬਹੁਤਾਤ ਜਿਹੜੀਆਂ ਖਾਲਿਸਤਾਨੀ ਪੱਖੀ, ਜਿਹੜੀਆਂ ਆਜ਼ਾਦੀ ਪੱਖੀ ਸੰਸਥਾਵਾਂ ਨੇ ਸਿੱਖਾਂ ਦੀਆਂ, ਉਹ 1978 ਦੀ ਇਸ ਵਿਸਾਖੀ ਤੋਂ ਬਾਅਦ ਵਿੱਚ ਹੋਂਦ ਦੇ ਵਿੱਚ ਆਈਆਂ ਨੇ। ਇੱਥੋਂ ਤੱਕ ਕਿ ਦਲ ਖਾਲਸਾ ਤੇ ਬੱਬਰ ਖਾਲਸਾ ਵੀ ਇਸ ਘਟਨਾ ਦੀ ਹੀ ਉਪਜ ਸੀ। ਇਸ ਘਟਨਾ ਨੇ ਹੀ ਉਹਨਾਂ ਨੌਜਵਾਨਾਂ ਨੂੰ ਝੰਜੋੜਿਆ, ਜਿਨ੍ਹਾਂ ਨੇ ਇਹ ਰਸਤਾ ਅਖਤਿਆਰ ਕੀਤਾ ਕਿ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੀ ਜਿਹੜੇ ਵੀ ਮਸਲੇ ਨੇ ਜਾਂ ਪੰਜਾਬ ਦੇ ਜਿਹੜੇ ਮਸਲੇ ਨੇ, ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਪੰਜਾਬ ਦਾ ਆਜ਼ਾਦ ਹੋਣਾ ਬਹੁਤ ਜ਼ਰੂਰੀ ਹੈ। ਸੋ ਇੱਥੋਂ ਤੱਕ ਕਿ ਧਰਮ ਯੁੱਧ ਮੋਰਚੇ ਦੀ ਵੀ ਜੇ ਤੁਸੀਂ ਡਿਟੇਲ ਦੇ ਵਿੱਚ ਜਾਓ ਤੇ 1978 ਦਾ ਜਿਹੜਾ ਸਾਕਾ ਹੈ, ਉਹ ਉਹਦਾ ਵੀ ਮੁੱਢ ਬੰਨ੍ਹਦਾ ਹੈ। ਉਹੀ ਚੱਲਦਾ ਚੱਲਦਾ 1978 ਤੋਂ 1984 ਤੱਕ ਜਾਂਦਾ ਆ, ਜਦੋਂ ਇੰਡੀਆ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਕਿ 1978 ਦੀ ਵਿਸਾਖੀ ਜਿਹੜੀ ਆ, ਉਹਨੇ ਮੌਜੂਦਾ ਸਮੇਂ ਦੇ ਸਿੱਖ ਸੰਘਰਸ਼ ਦਾ ਮੁੱਢ ਬੰਨ੍ਹਿਆ ਹੈ ਤੇ ਉਸ ਨੂੰ 46 ਸਾਲ ਪੂਰੇ ਹੋਣ ਵਾਲੇ ਨੇ। ਤੇ ਇਹਨਾਂ 46 ਸਾਲਾਂ ਦੇ ਵਿੱਚ ਪੈਰ ਪੈਰ ਦੇ ਉੱਤੇ ਸਾਨੂੰ ਇਸ ਗੱਲ ਦਾ ਅਹਿਸਾਸ ਕਰਵਾਇਆ ਗਿਆ ਇੰਡੀਆ ਵੱਲੋਂ ਤੇ ਸਾਨੂੰ ਇਹੋ ਜਿਹੀਆਂ ਚੋਟਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਹਰ ਵਾਰ ਪਹੁੰਚਦੇ ਰਹੇ ਹਾਂ ਕਿ ਪੰਜਾਬ ਦੇ ਪੰਥ ਦੇ ਮਸਲੇ ਇੰਡੀਆ ਤੋਂ ਅਲੱਗ ਹੋ ਕੇ ਹੋਣੇ ਨੇ ਹੱਲ। ਪੰਜਾਬ ਦੇ ਜਿਹੜੇ ਮਸਲੇ ਹੱਲ ਹੋਣੇ ਨੇ, ਉਹ ਉਦੋਂ ਤੱਕ ਹੱਲ ਨਹੀਂ ਹੋਣੇ ਜਦੋਂ ਤੱਕ ਪੰਜਾਬ ਇੰਡੀਆ ਦੇ ਕਬਜ਼ੇ 'ਚੋਂ ਆਜ਼ਾਦ ਨਹੀਂ ਹੋ ਜਾਂਦਾ। ਸੋ ਉਹਨੂੰ 46 ਸਾਲ ਇਸ ਸਾਲ ਪੂਰੇ ਹੋਣ ਜਾ ਰਹੇ ਨੇ, ਤਾਂ ਇਸੇ ਆਜ਼ਾਦੀ ਦੇ ਸੰਘਰਸ਼ ਨੂੰ, ਉਸੇ 1978 ਦੀ ਦੇ ਸਾਕੇ ਨੇ ਹਥਿਆਰਬੰਦ ਸੰਘਰਸ਼ ਦਾ ਮੁੱਢ ਵੀ ਬੰਨ੍ਹਿਆ, ਜਿਸ ਤੋਂ ਬਾਅਦ ਤਕਰੀਬਨ 14-15 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਦੋਵੇਂ ਪਾਸਿਓਂ ਜਾਨਾਂ ਦਾ ਨੁਕਸਾਨ ਹੋਇਆ। ਦੋਵੇਂ ਪਾਸਿਓਂ ਜਾਨਾਂ ਗਈਆਂ ਨੇ, ਸਿੱਖਾਂ ਵਾਲੇ ਪਾਸਿਓਂ, ਪੰਜਾਬ ਵਾਲੇ ਪਾਸਿਓਂ ਵੀ ਤੇ ਇੰਡੀਆ ਵਾਲੇ ਪਾਸਿਓਂ ਵੀ। ਸੋ ਉਹਨਾਂ 46 ਸਾਲਾਂ ਦੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਂਦੇ ਹੋਏ, ਆਪਣੀ ਸੰਘਰਸ਼ ਦੀ ਮਜ਼ਬੂਤੀ ਵਧਾਉਂਦੇ ਹੋਏ, ਇਸ ਵਾਰ ਵਿਸਾਖੀ ਦੇ ਸਬੰਧ ਦੇ ਵਿੱਚ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤੇ ਉਹਨਾਂ 13 ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਖਾਲਸਾ ਮਾਰਚ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ 12 ਅਪ੍ਰੈਲ ਨੂੰ ਕੀਤਾ ਜਾਏਗਾ। 13 ਅਪ੍ਰੈਲ ਨੂੰ ਉੱਥੇ ਵਿਸਾਖੀ ਦੇ ਭੋਗ ਪੈਣੇ ਨੇ। ਉਸ ਤੋਂ ਇੱਕ ਦਿਨ ਪਹਿਲਾਂ 12 ਤਰੀਕ ਨੂੰ ਦਲ ਖਾਲਸਾ ਵੱਲੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਖਾਲਸਾ ਮਾਰਚ ਕੀਤਾ ਜਾਏਗਾ। ਇਹ ਮਾਰਚ ਗੁਰਮਤਿ ਵਿਦਿਆਲਿਆ ਦਮਦਮੀ ਟਕਸਾਲ ਤੋਂ ਸ਼ੁਰੂ ਹੋ ਕੇ ਤਖ਼ਤ ਸ੍ਰੀ ਦਮਦਮਾ ਸਾਹਿਬ ਤੱਕ ਪਹੁੰਚੇਗਾ, ਜਿੱਥੇ ਜਾ ਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਜਿਹੜੇ ਸਾਡੇ ਜਲਾਵਤਨ ਹੋਏ ਯੋਧੇ ਨੇ ਉਹਨਾਂ ਦੀ ਤੰਦਰੁਸਤੀ ਦੇ ਲਈ ਤੇ ਜਿਹੜੇ ਇਹਨਾਂ 46 ਸਾਲਾਂ ਦੇ ਦੌਰਾਨ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ, ਉਹਨਾਂ ਸਾਰਿਆਂ ਦੇ ਨਿਮਿਤ ਅਰਦਾਸ ਵੀ ਕੀਤੀ।